ਮੈਂ ਪੰਜਾਬੀ ਯੂਨੀਵਰਸਿਟੀ ਸਾਹਮਣੇ ਵਿਦਿਆ ਨਗਰ ਤੋਂ ਹਾਂ ਜੀ, ਗੁਰਬਾਜ ਸਿੰਘ।
ਠੀਕ ਹੈ ਜੀ। ਔਰ ਕੀ ਪ੍ਰੋਬਲਮਾਂ ਸੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਜੀ?
ਪ੍ਰੋਬਲਮ ਮੈਨੂੰ ਪੇਟ ਦੀ ਪ੍ਰੋਬਲਮ ਸੀ ਜੀ, ਐਸਿਡ ਬਣਦਾ ਸੀ।
ਠੀਕ ਹੈ ਜੀ।
ਤੇ ਜੇ ਉਹ ਖਾਂਦਾ ਪੀਂਦਾ ਸੀ, ਕੁਛ ਵੀ ਆਪਾਂ ਖਾ ਲੈਂਦੇ ਹਾਂ ਤੇ ਉਹ ਹਜ਼ਮ ਨਹੀਂ ਸੀ ਹੁੰਦਾ।
ਓਕੇ।
ਤੇ ਪ੍ਰੋਬਲਮ ਆਉਂਦੀ ਸੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ?
ਇਹ 7-8 ਸਾਲ ਤੋਂ ਚੱਲ ਰਹੀ ਸੀ ਜੀ।
ਓਕੇ ਜੀ।
ਲਗਾਤਾਰ ਹੀ ਚੱਲੀ ਜਾਂਦੀ ਸੀ, ਪਰ ਜਦ ਤੱਕ ਦਵਾਈ ਖਾ ਲੈਣੀ ਹੈ, ਚੰਗੇ ਵਧੀਆ ਡਾਕਟਰ ਤੋਂ ਮੈਂ ਦਵਾਈ ਲਿਆਉਂਦਾ ਸੀ।
ਅੱਛਾ ਜੀ।
ਤੇ ਬਿਲਕੁਲ ਜਿੰਨਾ ਕੁ ਚਿਰ ਦਵਾਈ ਖਾਣੀ ਹੈ ਓਨਾ ਚਿਰ ਠੀਕ ਰਹਿਣਾ, ਉਹ ਤੋਂ ਬਾਅਦ ਫੇਰ ਉਹ ਉੱਦਾਂ ਹੀ ਉਹੀ ਹਾਲ ਹੋ ਜਾਂਦਾ ਸੀ।
ਉਹੀ ਹਾਲ ਹੋ ਜਾਂਦਾ ਸੀ ਫੇਰ ਵੀ। ਓਕੇ ਜੀ। ਤੇ ਹੁਣ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਕੀ ਫਰਕ ਪੈ ਗਿਆ ਜੀ? ਕਿੰਨਾ ਕੁ ਫਰਕ ਪੈ ਗਿਆ?
ਹਾਂਜੀ, ਮੈਨੂੰ ਇਹ ਹਫ਼ਤਾ ਕੁ ਹੋਇਆ ਸ਼ੁਰੂ ਕੀਤੇ ਨੂੰ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ ਜੀ। ਓਕੇ ਜੀ।
ਹਾਂ, ਮੈਂ ਤਾਂ ਇਹ ਇੰਨਾ ਕਦੇ ਫਰਕ ਪਿਆ ਹੀ ਨਹੀਂ, ਤੇ ਹੁਣ ਤਾਂ ਮੈਨੂੰ ਬਿਲਕੁਲ ਲੱਗਦਾ ਵੀ ਜਿਵੇਂ ਮੇਰੇ 'ਚ ਵੀ ਪਹਿਲਾਂ ਵਾਂਗੂ ਹੀ ਆ, ਮੈਨੂੰ ਕੋਈ ਪਰਵਾਹ ਹੀ ਕੋਈ ਨਹੀਂ।
ਓਕੇ ਜੀ। ਜਿਵੇਂ ਨਾਰਮਲ ਸਰੀਰ ਹੁੰਦਾ ਉਦਾਂ ਹੋ ਗਿਆ ਜੀ।
ਹਾਂ, ਬਿਲਕੁਲ ਨਾਰਮਲ।
ਓਕੇ ਜੀ।
ਹਾਂਜੀ।
ਹੁਣ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ?
ਨਾ, ਮੈਂ ਕੋਈ ਦਵਾਈ ਨਹੀਂ ਖਾ ਰਿਹਾ ਫਿਰ।
ਓਕੇ ਜੀ।
ਹਾਂਜੀ।
ਸਾਰੀਆਂ ਦਵਾਈਆਂ ਬੰਦ ਕਰਤੀਆਂ, ਬਿਲਕੁਲ ਓਕੇ ਹੋ।
ਸਭ ਦਵਾਈਆਂ ਬੰਦ ਕਰਤੀਆਂ।
ਔਰ ਖਾਣ ਪੀਣ ਦਾ ਸਿਸਟਮ ਪੂਰਾ ਓਕੇ ਹੈ ਜੀ?
ਹਾਂਜੀ, ਓਕੇ ਹਾਂਜੀ, ਓਕੇ ਹੈ ਜੀ।
ਓਕੇ। ਥਕਾਵਟ ਵਗੈਰਾ ਬਿਲਕੁਲ ਓਕੇ ਹੈ ਜੀ। ਹੁਣ ਕੰਮ ਕਰਨ 'ਚ ਕਿੰਨਾ ਕੁ ਫਰਕ ਪੈ ਗਿਆ ਪਹਿਲਾਂ ਨਾਲੋਂ ਤੁਹਾਡੇ 'ਚ?
ਹਾਂਜੀ ਹਾਂ, ਨਹੀਂ ਤਾਂ ਮੈਂ ਹਾਂਜੀ।
ਜਿਵੇਂ ਪਹਿਲਾਂ ਤੁਸੀਂ ਕੰਮ ਕਰਦੇ ਹੋਵੋਗੇ,
ਹਾਂਜੀ, ਕੰਮ ਜਦੋਂ ਤਾਂ ਫਿਰ ਮੈਂ ਥਕਾਵਟ ਹੋ ਜਾਂਦੀ ਸੀ, ਕੰਮ ਨਹੀਂ ਸੀ ਹੁੰਦਾ।
ਉਹ ਕੰਮ ਹੁੰਦਾ ਨਹੀਂ ਸੀ।
ਅਸੀਂ ਖੇਤੀ ਵੀ ਕਰਦੇ ਨਾਲ, ਪਿੰਡ ਸਮਝਪੁਰ ਸਾਡਾ, ਤੇ ਜੇ ਮੈਂ ਚਲਾ ਜਾਂਦਾ ਸੀ ਕੰਮ ਕੁੰਮ ਦੇ ਵਿੱਚ ਉੱਥੇ ਬਾਹਰ ਗੇੜਾ ਗੂੜਾ ਲਾਉਣ, ਤਾਂ ਮੈਨੂੰ ਆ ਕੇ ਥਕਾਵਟ ਮਹਿਸੂਸ ਹੁੰਦੀ ਸੀ।
ਓਕੇ। ਤੇ ਆ ਕੇ ਲੇਟ ਜਾਂਦੇ ਸੀ ਨਾਲ ਦੇ।
ਹਾਂਜੀ, ਜੇ ਸੈਰ ਸਵੇਰੇ ਤੜਕੇ ਕਰਕੇ ਆਉਣੀ ਤੇ ਫਿਰ ਮੈਂ ਆ ਕੇ 2 ਘੰਟੇ ਮੈਨੂੰ ਰੈਸਟ ਕਰਨੀ ਪੈਂਦੀ ਸੀ।
ਹੁਣ ਜੀ?
ਤੇ ਹੁਣ ਕੋਈ ਪਰਵਾਹ ਨਹੀਂ, ਭਾਵੇਂ ਅਸੀਂ ਜਦੋਂ ਮਰਜ਼ੀ। ਠੀਕ ਆ ਬਿਲਕੁਲ।
ਓਕੇ ਜੀ, ਕੋਈ ਫਰਕ ਹੀ ਨਹੀਂ ਪੈਂਦਾ ਹੁਣ, ਓਕੇ ਹੈ ਬਿਲਕੁਲ ਜੀ।
ਹਾਂ, ਓਕੇ ਬਿਲਕੁਲ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ। ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਜੀ?
ਠੀਕ ਹੈ ਜੀ। ਇਹ ਤਾਂ ਮੈਂ ਤਾਂ ਹੋਰ ਚਾਹੁੰਦਾ ਸੀ, ਮੈਂ ਤਾਂ ਆਪਣੀ ਵਾਈਫ ਨਾਲ ਗੱਲ ਕਰਦਾ ਪਿਆ ਸੀ ਵੀ ਜਿਹੜੇ ਕੋਈ ਆਪਣੇ ਰਿਸ਼ਤੇਦਾਰ ਹੈਗੇ ਵੀ ਉਹਨਾਂ ਨੂੰ ਵੀ ਬਲਕਿ ਦਵਾ
ਹਾਂਜੀ, ਸ਼ੁਰੂ ਕਰਾਈਏ ਉਹਨਾਂ ਨੂੰ ਵੀ।
ਹਾਂ, ਇਹ ਉਹਨਾਂ ਨੂੰ ਕਹਾਂਗੇ ਵੀ ਇਹ ਖਾਓ, ਖਾਣੀ ਸ਼ੁਰੂ ਕਰੋ,
ਓਕੇ, ਧੰਨਵਾਦ ਜੀ ਬਹੁਤ ਬਹੁਤ।
ਤੇ ਸਾਨੂੰ ਤਾਂ ਇਹਦਾ ਬਹੁਤ ਫਾਇਦਾ ਹੋਇਆ।